ਅਜੈ ਸੋ ਰੋਵੈ ਭੀਖਿਆ ਖਾਏ। ਇੱਕ ਰਾਜਾ ਅਜੈ ਸੀ। ਅਜੈ ਰਾਜਾ ਜਿਹੜਾ ਹੈ ਸ਼੍ਰੀ ਰਾਮਚੰਦਰ ਜੀ ਦਾ, ਉਹਨਾਂ ਦੇ ਦਾਦਾ ਜੀ ਸਨ ਲੱਗਦੇ, ਤੇ ਦਾਦਾ ਜੀ ਸਨ ਰਾਜਾ ਅਜੈ ਜੀ। ਤੇ ਰਾਜਾ ਅਜੇ ਵੀ ਬਹੁਤ ਵੱਡਾ ਦਾਨੀ ਰਾਜਾ ਸੀ। ਜਿਹੜਾ ਵੀ ਆ ਜਾਏ, ਹਰ ਕਿਸੇ ਨੂੰ ਉਸਨੇ ਦਾਨ ਦੇਣਾ ਹੀ ਦੇਣਾ। ਤੇ ਦਾਨ ਕੁਝ ਵੀ ਆ ਜਾਏ, ਜੋ ਵੀ ਹੱਥ ਵਿੱਚ ਜੋ ਉਸ ਨੂੰ ਮਿਲਿਆ, ਉਹਨੇ ਚੱਕ ਕੇ ਦਾਨ ਕਰ ਦੇਣਾ। ਤੇ ਇਹ ਹੰਕਾਰ ਵੀ ਇਸ ਗੱਲ ਦਾ ਬੜਾ ਸੀ ਉਸ ਨੂੰ ਕਿ ਮੇਰੇ ਵਰਗਾ ਕੋਈ ਵੱਡਾ ਦਾਨੀ ਨਹੀਂ ਇਸ ਸੰਸਾਰ ਵਿੱਚ। ਤੇ ਲੋਕ ਬੜੀ ਵਾਹਵਾਹੀ ਵੀ ਕਰਦੇ ਸਨ। ਇੱਕ ਵਾਰੀ ਕੀ ਹੋਇਆ, ਸਵੇਰ ਦਾ ਸਮਾਂ ਸੀ, ਅਜੇ ਉਸਨੇ ਆਪਣੇ ਨਾਰਮਲ ਜਿਹੇ ਬਸਤਰ ਪਹਿਨੇ ਸਨ, ਆਪਣੇ ਘੋੜਿਆਂ ਦੇ ਤਬੇਲੇ ਵਿੱਚ ਘੁੰਮ ਰਿਹਾ ਸੀ, ਵੇਖ ਰਿਹਾ ਸੀ ਕੰਮ। ਤੇ ਉਧਰੋਂ ਇੱਕ ਬ੍ਰਾਹਮਣ ਜਿਹਾ ਆਇਆ, ਫਕੀਰ ਜਿਹਾ ਆਇਆ, ਤੇ ਉਸਨੇ ਸਵੇਰੇ ਸਵੇਰੇ ਉਸ ਰਾਜੇ ਦੇ ਮੱਥੇ ਲੱਗਿਆ, ਰਾਜਾ ਅਜੇ ਦੇ। ਤੇ ਰਾਜੇ ਨੂੰ ਕਹਿੰਦਾ ਕਿ ਰਾਜਨ, ਮੈਂ ਤੇਰੀ ਦਰ ਤੇ ਆਇਆ, ਤੂੰ ਮੈਨੂੰ ਕੁਝ ਨਾ ਕੁਝ ਦੇ, ਕੁਝ ਲੈਣ ਵਾਸਤੇ ਆਇਆ, ਕੋਈ ਦਾਨ ਦੇ ਮੈਨੂੰ। ਤੇ ਰਾਜਾ